ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਕੀ ਹਾਲ ਚਾਲ ਹੈ? ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ ਤੇ ਚੜ੍ਹਦੀ ਕਲਾ ਦੇ ਵਿੱਚ ਹੀ ਆਪਣੀਆਂ ਫਸਲਾਂ ਰੱਖੇ, ਕਿਉਂਕਿ ਨੁਕਸਾਨ ਹੈ ਜਿਹੜਾ ਪਹਿਲਾਂ ਹੜ੍ਹਾਂ ਨੇ ਬਹੁਤ ਵੱਡੇ ਪੱਧਰ 'ਤੇ ਕਰਤਾ, ਕੁਛ ਚਾਈਨੀਜ਼ ਵਾਇਰਸ ਜਾਂ ਜਿਹੜਾ ਬੌਣਾ ਰੋਗ ਹੈ ਉਹ ਕਰੀ ਜਾਂਦਾ। ਹੁਣ ਜਿਹੜਾ ਜਦੋਂ ਝੋਨੇ ਨਿਸਰੇ ਹੈ, ਹੁਣ ਜਿਹੜਾ ਹਲਦੀ ਰੋਗ ਦਾ ਜਿਹੜਾ ਅਟੈਕ ਹੈ ਉਹ ਬਹੁਤ ਜ਼ਿਆਦਾ ਹੋ ਰਿਹਾ। ਜ਼ਿਆਦਾ ਉਹਨਾਂ ਝੋਨਿਆਂ 'ਚ ਹੋ ਰਿਹਾ ਜਿਹੜੇ ਵੀਹ ਜੂਨ ਤੋਂ ਪਹਿਲਾਂ ਲੱਗੇ ਹੋਏ ਹੈ। ਜਿਹੜੇ ਬਾਅਦ 'ਚ ਲੱਗੇ ਹੋਏ ਹੈ ਉਹਨਾਂ 'ਤੇ ਕੁਛ ਨਾ ਕੁਛ ਫਰਕ ਹੈ, ਮੈਂ ਕਹਿ ਸਕਦੇ ਹਾਂ ਵੀ ਆਪਾਂ ਘੱਟ ਹੈ। ਜਿਹੜਾ ਝੋਨਾ ਤੁਸੀਂ ਆਹ ਦੇਖ ਰਹੇ ਹੋ, ਇਹ ਆਪਣਾ ਝੋਨਾ ਪਝੱਤਰ ਸੌ ਇੱਕ, ਆਪਾਂ ਪਿੱਛੇ ਵੀਡੀਓ ਇਸੇ ਦੀ ਪਾਈ ਹੋਈ ਹੈ ਅਤੇ ਇਹ ਪਝੱਤਰ ਸੌ ਇੱਕ ਝੋਨਾ ਹੈ। ਇਹਨੂੰ ਆਪਾਂ ਉਹਦੇ ਵੀ ਗੱਲ ਕਰੀ ਸੀ ਵੀ ਹਲਦੀ ਰੋਗ ਦਾ ਕਹਿੰਦੇ ਆ ਇਹਨੂੰ ਵੀ ਅਟੈਕ ਇਸ 'ਤੇ ਵੱਧ ਰਹਿੰਦਾ। ਫਿਲਹਾਲ ਤੁਸੀਂ ਜਿਹੜੀਆਂ ਮੁੰਜਰਾਂ ਇਹ ਤੁਸੀਂ ਦੇਖ ਰਹੇ ਹੋ, ਝੋਨੇ ਦਾ ਨਸਾਰਾ ਦੇਖ ਰਹੇ ਹੋ ਸਾਰਾ, ਗੌਰ ਨਾਲ ਦੇਖ ਲਓ। ਅਜੇ ਤੱਕ ਫੋਕ ਦੇ ਦਾਣੇ ਜ਼ਰੂਰ ਹੈ ਇਹ 'ਚ, ਮੈਂ ਨਹੀਂ ਕਹਿੰਦਾ ਵੀ ਸਾਰੇ ਮੁੰਜਰ ਦੇ ਦਾਣੇ ਵਧੀਆ ਬਣੇ ਆ, ਫੋਕ ਦੇ ਦਾਣੇ ਹੈ, ਬੂਰ ਪੈ ਰਿਹਾ, ਦੁੱਧ ਦਾ ਬਣ ਰਿਹਾ, ਪਰ ਜਿਹੜਾ ਹਲਦੀ ਰੋਗ ਹੈ ਉਹ ਇਹਦੇ ਉੱਤੇ ਹਜੇ ਨਹੀਂ ਆਇਆ। ਕਿਤੇ ਆਇਆ ਵੀ ਹੈ ਨਾ ਮਾਤਰ, ਮੈਂ ਬਹੁਤ ਗੌਰ ਨਾਲ ਦੇਖਿਆ, ਕਿਸੇ ਮੁੰਜਰ ਦੇ ਉੱਤੇ ਹੈ ਵੀ ਹੈ, ਪਰ ਜਿਹੜਾ ਇਹਦਾ ਇਲਾਜ ਹੈ ਆਪਾਂ ਉਹ ਕਰ ਨਹੀਂ ਸਕਦੇ ਹੁਣ, ਕਿਉਂਕਿ ਜਿਹੜਾ ਇਹਦਾ ਇਲਾਜ ਹੈ ਸਹੀ ਮਾਇਨੇ ਉਹ ਹੁੰਦਾ ਹੈਗਾ ਜਦੋਂ ਇਹ ਗੋਭ 'ਚ ਹੋਵੇ, ਉਦੋਂ ਇਸ 'ਤੇ ਸਪਰੇਅ ਕੰਮ ਕਰਦੀ ਹੈ ਕਾਪਰ ਆਕਸਾਈਡ। ਉਦੋਂ ਜਦੋਂ ਇਹ ਪੂਰੀ ਇਹਦੀ ਗੋਭ ਬਣੀ ਹੁੰਦੀ ਹੈ, ਨਿਸਰਿਆ ਨਹੀਂ ਹੁੰਦਾ ਇਹ ਜਮਾਂ ਵੀ ਬਿਲਕੁਲ ਵੀ, ਉਦੋਂ ਕੰਮ ਕਰਦੀ ਹੈ। ਜੇ ਆਪਾਂ ਹੁਣ ਇਹਦੇ ਉੱਤੇ ਸਪਰੇਅ ਕਰਾਂਗੇ ਤਾਂ ਇਸ 'ਤੇ ਕੋਈ ਬੈਨੀਫਿਟ ਨਹੀਂ ਸਪਰੇਅ ਦਾ, ਉਲਟਾ ਆਪਣਾ ਨੁਕਸਾਨ ਹੋਣਾ ਦੋਸਤੋ। ਨੁਕਸਾਨ ਕਿਵੇਂ ਹੋਣਾ ਉਹ ਤੁਸੀਂ ਆਪ ਸਮਝਦਾਰ ਹੋ, ਸਿਆਣੇ ਆ, ਆਪਣੇ ਤੋਂ ਸਾਰੇ ਵੱਡੀ ਉਮਰ ਦੇ ਹੋਣਗੇ, ਪਰ ਐਂ ਆ ਵੀ ਨੁਕਸਾਨ ਇਹਦਾ ਇਹ ਹੋਣਾ ਵੀ ਜਿੱਥੇ ਹਲਦੀ ਰੋਗ ਆ ਗਿਆ, ਮੰਨ ਕੇ ਚੱਲੋ ਆਹ ਦਾਣੇ 'ਤੇ ਆ ਗਿਆ, ਇਹਦੇ ਅੱਗੇ ਪਿੱਛੇ ਜਿਹੜੇ ਦੋ ਦਾਣੇ ਆ ਉਹਨਾਂ ਨੇ ਖਾਲੀ ਰਹਿਣੇ ਹੀ ਰਹਿਣਾ। ਤਿੰਨ ਦਾਣੇ ਤਾਂ ਆਪਣੇ ਇਹ ਗਏ। ਜੇ ਆਪਾਂ ਸਪਰੇਅ ਕਰਾਂਗੇ, ਸਪਰੇਅ 'ਤੇ ਵੀ ਖਰਚਾ ਹੋਣਾ, ਫਿਰ ਆਪਾਂ ਮੁੰਜਰਾਂ ਵੀ ਤੋੜਾਂਗੇ, ਫਿਰ ਜੇ ਬੂਰ ਪੈ ਰਿਹਾ ਉਹਨਾਂ ਨੂੰ ਤਾਂ ਉਹ ਬੂਰ ਵੀ ਝੜੂਗਾ, ਉਹ ਫੋਕ ਹੋਰ ਬਣੂਗੀ। ਇਹ ਨੁਕਸਾਨ ਮੰਨ ਕੇ ਚੱਲੋ ਜੇ ਇੱਕ ਮੁੰਜਰ ਦੇ ਵਿੱਚ ਦੋ, ਚਾਰ ਜਾਂ ਪੰਜ ਦਾਣੇ ਆਪਣੇ ਹਲਦੀ ਰੋਗ ਵਾਲੇ ਹੈਗੇ ਹੈ ਅਤੇ ਬਾਕੀ ਫੋਕ ਦੇ ਦਾਣੇ ਉਹਦੇ ਨਾਲ ਹੈ ਹੀ ਨਹੀਂ, ਤਾਂ ਆਪਣੇ ਝਾੜ 'ਤੇ ਕੋਈ ਬਹੁਤ ਵੱਡਾ ਫਰਕ ਪੈਣ ਵਾਲਾ ਨਹੀਂ, ਕਿਉਂਕਿ ਇੱਕ ਮੁੰਜਰ ਦੇ ਵਿੱਚ ਪੰਜ ਸੱਤ ਦਾਣੇ ਤਾਂ ਆਪਣੇ ਆਮ ਹੀ ਫੋਕ ਹੀ ਹੁੰਦੀ ਹੈ। ਜੇ ਪਰਮਾਤਮਾ ਨੇ ਆਪਾਂ ਨੂੰ ਝਾੜ ਪੂਰਾ ਦੇਣਾ ਨਾ, ਅਤੇ ਦੋ ਚਾਰ ਦਾਣੇ ਹਲਦੀ ਰੋਗ ਨਾਲ ਖਰਾਬ ਵੀ ਹੋ ਜਾਣਗੇ ਅਤੇ ਬਾਕੀ 'ਚ ਫੋਕ ਨਾ ਬਣੇ, ਪੂਰੇ ਦਾਣੇ ਵਧੀਆ ਭਰ ਜਾਣ, ਤਾਂ ਆਪਣੇ ਝਾੜ 'ਤੇ ਕੋਈ ਅਸਰ ਨਹੀਂ ਪੈਂਦਾ। ਅਤੇ ਨੁਕਸਾਨ ਆਪਣਾ ਇਹ ਹੈ ਵੀ ਕੁਛ ਨਾ ਕੁਛ ਤਾਂ ਚਲੋ ਮੰਨੋ ਵੀ ਇਹ ਨੁਕਸਾਨ ਹਲਦੀ ਰੋਗ ਆ ਜਿਹੜਾ ਇਹ ਕਰਦਾ। ਜੇ ਫੋਕ ਆਪਣੇ ਮੁੰਜਰਾਂ ਦੇ ਵਿੱਚ ਵੱਧ ਹੈ, ਕੁਛ ਫੋਕ ਵੱਧ ਜਾਂਦੀ ਹੈ, ਕੁਛ ਇਹ ਨੁਕਸਾਨ ਕਰ ਦਿੰਦਾ। ਉਲਟਾ ਕੁਛ ਆਪਾਂ ਫਿਰ ਇਹਨੂੰ ਲਤੜ ਦਿਆਂਗੇ, ਵਿੱਚ ਦੀ ਤੁਰਾਂਗੇ, ਮੁੰਜਰਾਂ ਟੁੱਟਣਗੀਆਂ ਵੀ, ਬੂਰ ਵੀ ਝੜੂਗਾ, ਸਭ ਕੁਛ ਹੋਊਗਾ। ਆਪਾਂ ਇਹਦੇ ਨੁਕਸਾਨ ਨਾਲੋਂ ਦੁੱਗਣਾ ਨੁਕਸਾਨ ਆਪਾਂ ਆਪ ਕਰ ਲਾਂਗੇ। ਫਿਰ ਆਪਾਂ ਇਕੱਲੀ ਫੰਗੀਸਾਈਡ ਨਹੀਂ ਕਰਨਾ, ਆਪਾਂ ਆਖਾਂਗੇ ਵੀ ਹੁਣ ਟੈਂਪਰੇਚਰ ਥੋੜ੍ਹਾ ਜਿਹਾ ਜ਼ਿਆਦਾ ਹੈ, ਜਿਹੜੇ ਕੋਈ ਭਮੱਕੜ ਨੇ ਆਂਡੇ ਦਿੱਤੇ ਆ ਉਹਨਾਂ ਦੇ ਵਿੱਚ ਸੁੰਡੀ ਵੀ ਬਣੂਗੀ, ਉਹ ਵੀ ਪਾ ਦਿੰਦੇ ਹਾਂ ਵਿੱਚ। ਵਿੱਚ ਆਪਾਂ ਨੂੰ ਤੇਲੇ ਚੇਪੇ ਵਾਲੀ ਹੈ ਜਿਹੜੀ, ਉਹ ਵੀ ਪਾਉਣੀ ਪਊਗੀ। ਤਾਂ ਕਰਕੇ ਇਹਦਾ ਨੁਕਸਾਨ ਹੈ ਜਿਹੜਾ ਥੋੜ੍ਹਾ ਜਿਹਾ ਵੱਧ ਸਕਦਾ, ਆਪਣੇ ਪੈਸਿਆਂ ਦਾ ਨੁਕਸਾਨ ਵੱਧ ਸਕਦਾ। ਇਹ ਤੇ ਜਿਹੜਾ ਸਪਰੇਅ ਕਰਨ ਦਾ ਟਾਈਮ ਸੀ ਉਹ ਟੱਪ ਗਿਆ। ਕੁਛ ਨਾ ਕੁਛ ਆਪਾਂ ਆਪ ਵੀ ਤਜਰਬੇ ਕਰਿਆ ਕਰੀਏ, ਜਿਵੇਂ ਹੁਣ ਕੋਈ ਗੋਭ ਦੇ ਉੱਤੇ ਜਿਵੇਂ ਆਪਾਂ ਅਲੱਗ-ਅਲੱਗ ਕੋਈ ਸਪਰੇਅ ਕਰਤੀ, ਜਿਵੇਂ ਕੋਪਰ ਕਰਤਾ, ਸਭ ਤੋਂ ਬੈਨੀਫਿਟ ਤਾਂ ਕਹਿੰਦੇ ਕੋਪਰ ਦਾ ਹੀ ਇਹਦੇ ਉੱਤੇ। ਅਤੇ ਆਪਾਂ ਇਸ 'ਤੇ ਵੀ ਸਪਰੇਅ ਫੰਗੀਸਾਈਡ ਕਰਿਆ ਸੀਗਾ ਕਸਟੋਡੀਆ ਇਕੱਲਾ, ਹੋਰ ਕੁਛ ਨਹੀਂ ਕਰਿਆ। ਇਹ ਝੋਨੇ ਦੀ ਲਵਾਈ ਹੈ ਜਿਹੜੀ, ਲਵਾਈ ਤੁਹਾਨੂੰ ਦੱਸਿਆ ਸੀਗਾ ਵੀ ਸਤਾਈ ਜੂਨ ਦੀ ਹੈ, ਅਤੇ ਜਿਹੜੇ ਵੀਹ ਜੂਨ ਤੋਂ ਪਹਿਲਾਂ ਦੇ ਝੋਨੇ ਲੱਗੇ ਆ, ਨੁਕਸਾਨ ਉਹਨਾਂ ਝੋਨਿਆਂ 'ਤੇ ਥੋੜ੍ਹਾ ਜਿਹਾ ਹਲਦੀ ਰੋਗ ਨੇ ਜ਼ਿਆਦਾ ਕੀਤਾ। ਉਹਨਾਂ ਝੋਨਿਆਂ 'ਤੇ ਜਿਹੜੀ ਗੰਢ ਜਿਹੀ ਆ ਉਹ ਡੋਡੀ ਰੋਗ ਜਾਂ ਉਹਨਾਂ 'ਤੇ ਵੱਧ ਹੈ। ਅਤੇ ਕੋਸ਼ਿਸ਼ ਕਰੀਏ ਆਪਾਂ ਨੂੰ ਵੀ ਜਿਹੜੇ ਤਰੀਕ ਹਿਸਾਬ ਨਾਲ ਆਪਾਂ ਦੇਖ ਰਹੇ ਹਾਂ ਵੀ ਅਗੇਤੇ ਝੋਨਿਆਂ 'ਤੇ ਵੱਧ ਹੈ, ਤਾਂ ਆਪਾਂ ਨੂੰ ਥੋੜ੍ਹਾ ਜਿਹਾ ਇਹਨਾਂ ਦਾ ਟਾਈਮ ਪੀਰੀਅਡ ਹੈ ਜਿਹੜਾ ਥੋੜ੍ਹਾ ਜਿਹਾ ਪਛੇਤਾ ਕਰਨਾ ਪਊਗਾ, ਫਿਰ ਤਾਂ ਜਾ ਕੇ ਆਪਣੀਆਂ ਜਿਹੜੀਆਂ ਬਿਮਾਰੀਆਂ ਉਹਨਾਂ 'ਚ ਸੁਧਾਰ ਆ ਸਕਦਾ। ਅਤੇ ਕੁਛ ਨਾ ਕੁਛ ਯੂਰੀਆ 'ਤੇ ਵੀ ਕੰਟਰੋਲ ਕਰਨਾ ਪਊਗਾ। ਸਾਰੀਆਂ ਬਿਮਾਰੀਆਂ ਦੀ ਜੜ੍ਹ ਹੁੰਦੀ ਹੈ ਜਿਹੜੀ, ਉਹ ਯੂਰੀਆ ਹੀ ਹੁੰਦੀ ਹੈ। ਧੰਨਵਾਦ ਦੋਸਤੋ, ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ, ਕਮੈਂਟ ਜ਼ਰੂਰ ਕਰਿਓ।